ਲੈ ਆਇਓ।
ਅੱਛਾ ਸਿਮਰਤ, ਮੈਂ ਨਾ ਤੇਰੇ ਨਾਲ ਗੱਲ ਕਰਨੀ ਆ, ਆਈ ਜਰਾ ਮੇਰੇ ਨਾਲ 2 ਮਿੰਟ।
ਨਾ ਇੱਥੇ ਕਰ ਲੈ, ਇੱਥੇ ਕੀ ਗੱਲ ਆ?
ਦੱਸੋ, 100 ਜਨਾਨੀਆਂ ਨੇ ਆਪਸ ਚ ਗੱਲ ਕਰਨੀ ਹੁੰਦੀ ਆ। ਹੁਣ ਧੀ ਧਿਆਣੀ ਤੁਹਾਡੇ ਨਾਲ ਕੀ ਗੱਲ ਕਰੇਗੀ ਮੇਰੇ ਸਾਹਮਣੇ? ਮੈਂ ਕੁਝ ਉਹਦੇ ਬਾਰੇ ਪੁੱਛਣਾ ਸੀ।
ਮੰਮਾ, ਮੈਂ ਵੀ ਆਨੀ ਨਾਲ।
ਆਖਰ ਉਸ ਟਾਈਮ ਚ ਹੈਗੀ ਆ ਨਾ। ਹਾਂ ਹਾਂ, ਆ ਤੂੰ ਵੀ, ਤੇ ਤੁਸੀਂ ਬੈਠੋ। ਆ ਪੁੱਤ।
ਕੋਈ ਨਹੀਂ, ਆ ਜਾ ਸਿਮਰਤ।
ਧਿਆਨ ਨਾਲ ਉੱਠੀ, ਫੇਰ ਕਹੇਂਗੀ।
ਵਾਹ ਅੰਜੂ, ਤੇਰੀ ਆਦਤਾਂ ਨਹੀਂ ਸੁਧਰਨੀਆਂ। ਪਾਣੀ ਪੀਣਾ ਵੀ ਆ ਤੇ ਪੀਣਾ ਵੀ ਗੰਦਾ ਕਰਕੇ ਆ। ਉਹ ਕਹਿੰਦਾ ਵਾ ਕਰਨਾ ਸਭ ਕੁਛ ਆ, ਫਿਰ ਵੀ ਗੱਲਾਂ ਸੁਣਾਉਣੀਆਂ ਵਾ। ਪਤਾ ਨੀ ਕਿੱਥੇ ਲੇਖਾ ਦੇਂਗੀ ਤੂੰ। ਅੱਜ ਵੈਸੇ ਵੀ ਅਜੀਬ ਜਿਹਾ ਲੱਗਣ ਦਿਆ ਵਾ। ਹਰਪ੍ਰੀਤ ਸਾਡੀ ਜਿੰਨੀ ਵੀ ਖੁਸ਼ ਰਹਿੰਦੀ, ਅੱਜ ਉਹਦੇ ਚਿਹਰੇ ਤੇ ਖੁਸ਼ੀ ਨਜ਼ਰ ਨਹੀਂ ਆ ਰਹੀ। ਤੇ ਸਿਮਰਤ ਜਿੰਨਾ ਚੁੱਪ ਚੁੱਪ ਰਹਿੰਦੀ, ਅੱਜ ਉਨੀ ਖੁਸ਼ੀ ਉਹਦੇ ਚਿਹਰੇ ਤੇ। ਅੰਜੂ ਨਾਲ ਘਰ ਜਾ ਕੇ ਗੱਲ ਕਰਦਾ, ਇੱਥੇ ਗੱਲ ਕੀਤੀ ਤੇ ਗੱਲ ਦੀ ਗਲੈਂਡ ਬਣਾ ਲੈਣੀ ਇਹਨੇ। ਘਰ ਜਾ ਕੇ ਗੱਲ ਕਲੀਅਰ ਕਰਾਂਗਾ ਕਿ ਗੱਲ ਕੀ ਆ, ਸੱਸ ਤੰਗ ਕਰਦੀ ਉਹਦੀ ਜਾਂ ਅਰਜਨ ਤੰਗ ਪਰੇਸ਼ਾਨ ਕਰਦਾ। ਅੱਜ ਘਰ ਜਾ ਕੇ ਗੱਲ ਕਰਨੀ ਪੈਣੀ ਇਹਨਾਂ, ਫੇਰ ਹੀ ਮੈਂ ਇੱਥੋਂ ਜਾਣਾ।
ਆ ਕੀ ਸਰਾਣਾ ਜਿਹਾ ਇੱਥੇ ਰੱਖ ਲਿਆ ਵਿਚਕਾਰ? ਮੈਂ ਕੀ ਤੈਨੂੰ ਕਹਿਣ ਲੱਗੀ ਸੀ ਕੁਝ?
ਨਹੀਂ ਨਹੀਂ ਮਾਮੀ ਜੀ, ਉਹ ਨਾ ਦਿਨ ਚੱਲਣ ਦੇ ਨਾ ਤੇ ਉਹ ਮੰਮੀ ਮੇਰੇ ਨਾ ਖਾਰਿਸ਼ ਹੀ ਬੜੀ ਹੁੰਦੀ ਪੇਟ ਤੇ। ਮੰਮੀ ਆਂਦੀ ਆਪ ਖਾਰਿਸ਼ ਨਹੀਂ ਕਰੀ ਹੁੰਦੀ, ਸਰਾਣਾ ਰੱਖ ਲਈਦਾ, ਉਹਨੂੰ ਥੋੜਾ ਠੀਕ ਰਹਿੰਦਾ ਵਾ।
ਕੋਈ ਗੱਲ ਨਹੀਂ, ਹੁੰਦਾ ਹੁੰਦਾ ਹੈ, ਬੜਾ ਕੁਝ ਹੁੰਦਾ ਇਸ ਹਾਲਤ 'ਚ। ਸੱਸ ਤੇਰੀ ਸਿਆਣੀ ਹੈਗੀ, ਸਮਝਾਉਂਦੀ ਰਹੇਗੀ। ਨਾ ਕੁਝ ਪਤਾ ਲੱਗੇ ਤੇ ਮੈਨੂੰ ਫੋਨ ਕਰ ਦੇ, ਐਡੀ ਕਿਹੜੀ ਗੱਲ ਹੈ।
ਚਾਰ ਹੀ ਸੁਣੀਆਂ ਤੁਹਾਡੇ ਕੋਲੋਂ। ਕੋਈ ਗੱਲ ਨਹੀਂ, ਸੱਸ ਸਿਆਣੀ ਹੈਗੀ ਹੈ। ਹੋਰ ਸਿਮਰਤ,
ਅੱਛਾ।
ਹਾਂਜੀ।
ਸੇਵਕ ਠੀਕ ਹੈ?
ਬਹੁਤ ਵਧੀਆ ਦੀਦੀ। ਤੁਸੀਂ ਯਕੀਨ ਮੰਨੋਗੇ ਨਾ, ਜਦੋਂ ਇੱਥੋਂ ਜੈਪੁਰ ਗਏ ਸੀ ਨਾ, ਤੁਹਾਨੂੰ ਪਤਾ ਉਹਨਾਂ ਨੇ ਇੱਕ ਮਿੰਟ ਕਿਤੇ ਫੋਨ ਨਹੀਂ ਕੱਟ ਕੇ ਵੇਖਿਆ।
ਅੱਛਾ। ਅੱਛਾ।
ਵੀਡੀਓ ਕਾਲ ਤੇ ਮੈਨੂੰ ਸਾਰਾ ਵਿਆਹ ਉਹਨਾਂ ਨੇ ਵਿਖਾਤਾ ਤੇ ਸਿਮਰਤ ਮੈਂ ਆਹ ਕਰਨ ਸਿਮਰਤ ਮੈਂ ਆਹ ਖਾਣਾ, ਸਿਮਰਤ ਮੈਂ ਆਹ ਪਾਇਆ ਵਾ, ਆਹ ਕਰਨ ਲੱਗਾ ਵਾ। ਤੁਸੀਂ ਯਕੀਨ ਮੰਨੋਗੇ ਨਾ, ਸਾਰੀ ਦਿਹਾੜੀ ਫੋਨ ਨਹੀਂ ਕਿਤੇ ਕੱਟਦੇ ਹੁੰਦੇ ਸੀ। ਸਗੋਂ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀ ਕਿ ਮੇਰੀ ਗੱਲ ਸੁਣੋ, ਜਿੱਥੇ ਤੁਸੀਂ ਗਏ ਜੇ ਉੱਥੇ ਇੰਜੋਏ ਕਰੋ ਹਾਂ, ਮੈਨੂੰ ਕਾਹਦੇ ਤੇ ਫੋਨ ਲਾ ਲਾ ਦੱਸੀ ਜਾਂਦੇ ਜੇ, ਲੈ ਤੇਰਾ ਦਿਲ ਲੱਗਾ ਰਹੂਗਾ, ਮੈਂ ਤੇਰੇ ਬਾਰੇ ਵੀ ਸੋਚਦਾ ਵਾਂ, ਤੈਨੂੰ ਇਹ ਨਾ ਲੱਗੇ ਕਿ ਮੈਨੂੰ ਫੋਨ ਕਰਕੇ ਨਹੀਂ ਪੁੱਛਦੇ, ਮੇਰਾ ਹਾਲ ਚਾਲ ਨਹੀਂ ਪੁੱਛਦੇ, ਤੂੰ ਕੀ ਕਰਨੀ ਕੀ ਨਹੀਂ ਕਰਨੀ। ਇੱਕ ਇੱਕ ਪਲ ਦੀ ਖਬਰ ਮੇਰੀ ਲੈਂਦੇ ਰਹੇ ਜੇ। ਸੱਚੀ ਮੈਂ ਨਾ ਕਦੀ ਕਦੀ ਬੜਾ ਸੋਚਦੀ ਹੁੰਦੀ, ਜਿੰਨਾ ਮੈਂ ਆਪਣੇ ਆਪ ਨੂੰ ਕੋਸਦੀ ਹੁੰਦੀ ਨਾ, ਮੇਰੀ ਕਿਸਮਤ ਨਹੀਂ ਚੰਗੀ, ਰੱਬ ਨੇ ਪਤਾ ਨਹੀਂ ਮੇਰੀ ਜ਼ਿੰਦਗੀ 'ਚ ਕੀ ਲਿਖਿਆ ਕੀ ਨਹੀਂ ਲਿਖਿਆ। ਤੇ ਮੈਂ ਨਹੀਂ, ਸੱਚੀ ਰੱਬ ਨੇ ਨਾ ਉਸ ਤੋਂ ਦੁੱਗਣਾ ਦਿੱਤਾ ਮੈਨੂੰ। ਤੁਸੀਂ ਯਕੀਨ ਮੰਨੋਗੇ ਨਾ, ਮੈਂ ਇੰਨੀ ਕੁ ਜ਼ਿਆਦਾ ਖੁਸ਼ ਰਹਿੰਦੀ ਨਾ, ਇੰਨੀ ਕੁ ਜ਼ਿਆਦਾ ਕਿ ਮੈਨੂੰ ਲੱਗਦਾ ਨਹੀਂ ਮੈਂ ਕਦੀ ਉਹ ਦੁੱਖ ਵੇਖੇ ਹੋਣਗੇ। ਵੈਸੇ ਨਾ ਸਿਆਣੇ ਨਾ।
ਚੱਲ ਬਸ ਕਰ, ਬਸ ਕਰ। ਸਿਆਣੇ ਬਹੁਤ ਕੁਝ ਕਹਿੰਦੇ ਨੇ ਕਿ ਜੋ ਜ਼ੁਬਾਨ ਚ ਕੱਢੋਗੇ ਨਾ, ਉਹ ਪੂਰਾ ਹੁੰਦਾ ਵੈ। ਕਿਸਮਤ ਨੂੰ ਕੋਸਣਾ ਨਹੀਂ ਚਾਹੀਦਾ, ਇਹ ਵੋ। ਬਸ ਕਰ। ਕਿੱਥੇ ਕਿਹੜੀ ਗੱਲ ਕਰਨੀ ਨਹੀਂ ਕਰਨੀ ਤੈਨੂੰ ਨੀ ਪਤਾ? ਆਪਣੀਆਂ ਖੁਸ਼ੀਆਂ ਦੇ ਫੁੱਲ ਪੋਰ ਪੋਰ ਕੇ ਸੁੱਟਣ ਨਹੀਂ ਆ।
ਉਹਦੀ ਜ਼ਿੰਦਗੀ ਕਿੱਡੀ ਤਹਿਸ ਨਹਿਸ ਹੋਈ ਪਈ ਹੈ। ਕੀ ਜਤਾਉਣਾ ਚਾਹੁੰਦੀ ਹੈ ਤੂੰ? ਫਿਰ ਕਹੇਂਗੀ ਮੇਰਾ ਮੂੰਹ।
ਬਸ ਕਰੋ ਮੰਮੀ।
ਮੈਂ ਬਸ ਕੀਤਾ ਹੈ। ਉਹਨੂੰ ਨਹੀਂ ਖੁਸ਼ ਹੈ, ਰਵੇ ਖੁਸ਼।
ਮੰਮੀ, ਖੁਸ਼ੀ ਮੰਮੀ ਸ਼ੇਅਰ
ਮੈਂ ਉਹਦਾ ਕਿਹੜਾ ਗਲਾ ਫੜ ਲਿਆ ਹੈ? ਦਬਾਤਾ ਉਹਦਾ ਮੈਂ? ਕੁਛ ਕਿਹਾ ਉਹਨੂੰ ਮੈਂ?
ਨਹੀਂ, ਗੱਲ ਕਹਿਣ ਦੀ ਨਹੀਂ ਹੁੰਦੀ, ਪਰ ਨਾ ਕਹਿ ਵੀ ਮੰਮੀ ਤੇ ਬੜਾ ਕੁਝ ਕਹਿ ਦਿੰਦੇ ਨੇ।
ਵੇਖ ਹਰਪ੍ਰੀਤ, ਹਜੇ ਤਾਂ ਤੂੰ ਮਹਿਸੂਸ ਨਹੀਂ ਕਰਦੀ, ਏਦਾਂ ਹੀ ਤੂੰ ਘਰ ਜਾ ਕੇ ਡੁਸਕੀਆਂ ਲਗਾਉਣੀਆਂ, ਚੇਤੇ ਕਰਨਾ ਹੈ, ਮੇਰੀ ਮਾਂ, ਮੇਰਾ ਪਿਓ ਸੋਹਣੇ ਲੱਗਦੇ ਸੀ ਇਕੱਠੇ। ਚਲੋ ਅਸੀਂ ਤਾਂ ਤੇਰੇ ਮਾਪੇ। ਸਿਮਰਤ ਏਦਾਂ, ਮੈਂ ਤੇਰੀ ਦੋਖੀ ਨਹੀਂ, ਦੋਖੀ ਹੁੰਦੀ ਤੇ ਐਸ ਐਡੇ ਚੰਗੇ ਉੱਚੇ ਖਾਨਦਾਨ 'ਚ ਤੈਨੂੰ ਵਿਆਹੁੰਦੀ ਨਾ। ਪਰ ਮੇਰੀ ਕੁੜੀ ਵੱਲ ਅੱਜ ਧਿਆਨ ਦੇ ਲਾ, ਮੇਰਾ ਨਾ ਮੂੰਹ ਨਾ ਖੁਲਵਾਈਂ। ਬਾਹਰ ਬੈਠਾ ਹੈ ਤੇਰਾ ਮਾਮਾ, ਉਹਦੇ ਪੈ ਗਿਆ ਨਾ ਕੰਨ 'ਚ ਕੋਈ ਵਾਲਾ ਤੇ ਪਾਸਾ ਨਹੀਂ ਉਹਨੇ ਕਿਸੇ ਦਾ ਵੀ ਛੱਡਣਾ ਇੱਕ।
ਮੰਮੀ।
ਮਾਮੀ ਜੀ, ਤੁਸੀਂ ਕਹਿਣਾ ਕੀ ਚਾਹੁੰਦੇ ਜੀ ਕਿ ਸਾਨੂੰ ਹਰਪ੍ਰੀਤ ਦਾ ਖਿਆਲ ਨਹੀਂ? ਤੁਹਾਡੇ ਨਾਲੋਂ ਨਾ ਜ਼ਿਆਦਾ ਖਿਆਲ ਰੱਖਣ ਦੇ ਹੀ ਇਹ ਚੀਜ਼ ਦਾ। ਤੇ ਰਹੀ ਗੱਲ ਨਾ, ਜੇ ਤੁਹਾਨੂੰ ਲੱਗਦਾ ਨਾ ਸੇਵਕ ਦੀ ਕਿ ਸੇਵਕ ਸਿਰਫ ਆਪਣੇ ਹੀ ਕਰਨ ਦਿਆ ਵਾ, ਉਹਨਾਂ ਨੂੰ ਨਾ ਮੇਰੇ ਤੋਂ ਜ਼ਿਆਦਾ ਧਿਆਨ ਕਰਨ ਦੇ ਇੱਧਰ।
ਤਦੇ ਤੇ ਤੁਰਿਆ ਫਿਰਦਾ, ਤਦੇ ਤੇ ਪੁੱਛਗਿੱਛ ਕਰਨ ਤੇ ਲੱਗਾ ਸੀ, ਤਦੇ ਤੇ ਉਹਨੇ ਮਸਲਿਆਂ ਦੇ ਹੱਲ ਕੱਢ ਲਏ, ਤੁਰ ਪਿਆ ਮੂੰਹ ਚੁੱਕ ਕੇ ਜੈਪੁਰ ਤੇ ਪਤਾ ਨਹੀਂ ਕਿੱਥੇ ਕਿੱਥੇ ਵਿਆਹਾਂ 'ਚ।
ਜੇ ਉਹਨਾਂ ਨੇ ਵਾਅਦਾ ਕੀਤਾ ਨਾ, ਉਹ ਪੁਗਾਉਣਗੇ ਵੀ, ਉਹ ਆਪਣੇ ਵਾਅਦੇ ਤੋਂ ਮੁੱਕਰਦੇ ਨਹੀਂ ਆ। ਤੇ ਰਹੀ ਗੱਲ ਕਿਤੇ ਜਾਣ ਆਉਣ ਦੀ ਨਾ, ਤੁਹਾਨੂੰ ਵੀ ਪਤਾ ਵਾ ਆ ਥੋੜਾ ਟਾਈਮ ਹੀ ਹੋਇਆ ਉਹਨਾਂ ਨੂੰ ਠੀਕ ਹੋਏ ਨੂੰ, ਤੇ ਆਉਣਾ ਜਾਣਾ ਤੇ ਹਰ ਜਗ੍ਹਾ ਹੁੰਦਾ ਹੀ ਆ। ਜ਼ਰੂਰੀ ਥੋੜੀ ਹੈ ਕਿ ਕਿਤੇ ਭਰ ਜਾਣਾ ਜਾਂ ਕਿਤੇ ਨਿਕਲ ਜਾਣਾ ਤੇ ਯਾਰ ਚੇਤੀ ਨਹੀਂ ਕਰਨਾ ਕੋਈ ਮਗਰ ਹੈਗਾ ਕਿ ਨਹੀਂ ਹੈਗਾ।
ਜ਼ਬਾਨ ਕੁਝ ਜ਼ਿਆਦਾ ਨਹੀਂ ਚੱਲਣ ਲੱਗ ਪਈ? ਜ਼ਿਆਦਾ ਨਹੀਂ ਹੋ ਗਿਆ ਕੁਛ? ਭੁੱਲ ਗਈ ਐ ਮੈਂ ਮਾਮੀ ਆ ਤੇਰੀ, ਮੇਰੀ ਬਦੌਲਤ ਹੀ ਇੱਥੇ ਬੈਠੀ ਐ। ਐਸ ਚੀਜ਼ ਨੂੰ ਹਮੇਸ਼ਾ ਯਾਦ ਰੱਖੀਂ, ਹਮੇਸ਼ਾ, ਕਿ ਅੱਜ ਤੂੰ ਜੋ ਵੀ ਹੈ, ਤੇਰੇ ਤਨ ਤੇ, ਤੇਰੇ ਚਿਹਰੇ ਤੇ ਖੁਸ਼ੀ, ਤੇਰੇ ਹੱਥਾਂ 'ਚ ਜਿਹੜੀ ਇਹ ਰੰਗਤ, ਇਹ ਜੋ ਕੁਝ ਵੀ ਹੈ ਨਾ, ਇਹਦੀ ਬਦੌਲਤ ਨਾ ਮਾਮੀ ਹੈ ਤੇਰੀ ਮਾਮੀ।
ਬਸ ਕਰੋ ਮੰਮੀ, ਬਸ। ਰੱਬ ਹੀ ਬਣ ਜਾਂਦੇ ਜੇ ਤੁਸੀਂ, ਹਰ ਗੱਲ ਤੇ ਇੰਨਾ ਘਮੰਡ। ਬਸ ਕਰੋ ਮੰਮੀ, ਉਹਦੀ ਕਿਸਮਤ ਸੀ, ਉਹਦਾ ਪਿਆਰ ਹੈ ਜਿਹੜਾ ਉਹਨੂੰ ਇੱਥੋਂ ਤੱਕ ਲੈ ਆਇਆ। ਨਾ, ਡਰ ਲੱਗਦਾ ਮੈਨੂੰ ਮੰਮੀ ਪਾਪਾ ਗੱਲ ਨਾ ਸੁਣ ਲੈਣ ਕੋਈ, ਤੇ ਮੈਂ ਉਹਨਾਂ ਦੇ ਕੰਨੇ ਕੋਈ ਗੱਲ ਪਾਣੀ ਵੀ ਨਹੀਂ ਚਾਹੁੰਦੀ ਹੈਗੀ। ਤੁਸੀਂ ਗੱਲ ਕਰੋ ਜਿਹੜੀ ਕਰਨ ਆਏ ਜੇ ਉਹਦੇ ਨਾਲ, ਇਹ ਫਾਲਤੂ ਦੀ ਗੱਲਾਂ ਨਾ ਕਰੋ।
ਬੜੀ ਮਿੱਠੀ ਪਿਆਰੀ ਹੋਣ ਡਈ ਹੈ ਨਾ। ਵੇਖੀਂ, ਥੋੜੇ ਦਿਨ ਠਹਿਰ ਜਾ, ਜਦੋਂ ਤੇਰਾ ਕੋਈ ਕੰਮ ਨਾ ਬਣਿਆ, ਇੰਨਾ ਵਰਗਿਆਂ ਨੇ ਸਾਥ ਨਾ ਦਿੱਤਾ, ਸੱਸ ਤੇਰੀ ਨੂੰ ਤਾਂ ਬੋਲ ਬੋਲ ਕੇ ਮੈਂ ਕਰਵਾਉਂਗੀ, ਕਰਵਾਉਂਗੀ, ਮੈਂ ਤਾਂ ਕੁਛ ਨਾ ਕੁਛ ਕਰਾਂਗੀ, ਮੈਂ ਤਾਂ ਮਾਂ ਮੈਂ, ਮੇਰੀਆਂ ਤਾਂ ਲੀਕਾਂ ਵੀ ਨਿਕਲ ਗਈਆਂ ਨਾ, ਮੈਂ ਤਾਂ ਵੀ ਨਾਲ ਰਹਿਣਾ ਈ। ਅਬ ਵਿੱਚੋਂ ਪਹਿਲਾਂ ਆਪਣੇ ਕੰਮ ਸੁੱਝ ਜਾਂਦੇ ਨੇ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਮੈਂ ਅੰਦਰ ਤਾਂ ਆਈ ਆ, ਸੇਵਕ ਨੂੰ ਪੁੱਛਣਾ ਸੀ, ਆ ਮੇਰਾ ਫੋਨ ਤਾਂ ਚੁੱਕ ਲੈ। ਆ ਪਤਾ ਨਹੀਂ 5-7 ਦਿਨ ਹੋ ਗਏ ਮੇਰਾ ਫੋਨ ਨਹੀਂ ਚੁੱਕਣ ਡਿਆ। ਹੈਂ, ਕਿਹੜੇ ਭੋਰੇ 'ਚ ਜਾ ਕੇ ਬਹਿ ਗਿਆ ਵੈ? ਇਹੋ ਜਿਹੀ ਕਿਹੜੀ ਗੁਫਾ ਸੀ ਜਿਹਦੇ ਅੰਦਰ ਹੀ ਜਾ ਕੇ ਫਸ ਗਿਆ ਵੈ? ਅੱਗੇ ਪੱਥਰ ਪੈ ਗਿਆ ਜਿਹੜਾ ਨਿਕਲਣ ਹੀ ਨਹੀਂ ਦਿਆ ਹੈਗਾ। ਹੈਂ,
ਮਾਮੀ ਜੀ, ਉਹ ਜੇ ਗਏ ਨਾ ਕਿਸੇ ਕੰਮ ਹੀ ਗਏ ਹੋਣਗੇ ਤੇ ਕੋਈ ਗੱਲ ਨਹੀਂ।
ਹਾਏ ਹਾਏ, ਕੰਮ ਕੰਮ ਕੰਮ, ਤੁਹਾਡੇ ਹੀ ਕੰਮ ਰਹਿ ਗਏ ਤੇ ਸਾਡੇ ਕੰਮਾਂ 'ਚ ਨਹੀਂ ਸੀ ਆਣਾ। ਮੈਨੂੰ ਵੀ ਪਤਾ ਲੱਗਦਾ ਕਿ ਮੈਂ ਕੱਲੀ ਆ, ਮੈਂ ਕੱਲੀ ਨੇ ਸਾਰਾ ਕੰਮ ਕਰਨਾ ਹੈ।
ਤੇ ਤੁਸੀਂ ਕਰ ਲੈਂਦੇ ਇਕੱਲੇ ਫਿਰ, ਕਿਉਂ ਉਹਨਾਂ ਦੇ ਵਿੱਚ ਘੜੀਸੀ ਜਾਂਦੇ ਜੇ?
ਵੇਖਿਆ ਹੀ,
ਜੇ ਉਹ ਕਰਨ ਦੇ ਆ ਨਾ ਕੁਝ ਵੀ ਤਾਂ ਸਿਰਫ ਹਰਪ੍ਰੀਤ ਦੀ ਜ਼ਬਾਨ ਕਰਕੇ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਭੈਣ ਮੰਨਿਆ ਸੀ ਤੇ ਤੁਹਾਡੇ ਮੂੰਹ ਨੂੰ ਨਹੀਂ ਕੁਝ ਵੀ ਕੁਝ ਕਰਕੇ ਦੇਣਗੇ, ਇੰਨਾ ਮੈਨੂੰ ਪਤਾ ਵਾ, ਕਿਉਂਕਿ ਜਿੰਨੀ ਤੁਹਾਡਾ ਮਾਣ ਹੈ ਨਾ, ਉਹ ਤੋਂ ਦੁੱਗਣਾ ਅਗਲੇ ਰੱਖਦੇ ਨੱਕ ਆਪਣਾ।
ਵੇਖ ਲਿਆ ਈ, ਵੇਖ ਲਿਆ ਈ ਨਾ, ਹੁਣ ਫੇਰ ਤੂੰ ਕਹਿੰਦੀ ਮੈਂ ਬੋਲਦੀ ਆ।
ਤੇ ਮੰਮੀ, ਖੂਹ 'ਚ ਜਿੱਦਾਂ ਦੀ ਆਵਾਜ਼ ਦੋਗੇ ਵਾਪਸ ਤੇ ਉਦਾਂ ਦੀ ਆਣੀ ਹੈ।
ਚਲੋ ਹੁਣ ਧੀ ਵੀ ਉਹਦੇ ਵੱਲ ਦੀ ਹੋ ਗਈ, ਪਿਓ ਵੀ ਉਹਦੇ ਵੱਲ ਦਾ, ਸਾਰੇ ਹੀ ਉਹਦੇ ਵੱਲ ਦੇ, ਮੈਂ ਕਾਹਦੀ ਰਹਿ ਗਈ? ਮਤਲਬ ਮੈਂ ਕੀਤੀ ਕਰਾਇਆ ਸਾਰਾ ਕੁਝ, ਮੇਰਾ ਕੀਤਾ ਕਰਾਇਆ ਤੇ ਮੈਨੂੰ ਹੀ ਐਂਡ ਸਿਰ ਸਵਾਹ ਪੈਣ ਡਈ ਆ। ਮੈਂ ਤਾਂ ਤੇਰੇ ਕਰਕੇ ਕਹਿੰਦੀ ਪਈ ਆ, ਮੈਂ ਤੇਰੀ ਸੱਸ ਦੇ ਘਰ ਲੈ ਕੇ ਗਈ ਆ, ਇਹਦੇ ਘਰ ਨੂੰ ਮਿਲਵਾਇਆ, ਸਾਰੀ ਜਾਂਚ ਪੜਤਾਲ ਵਾਸਤੇ ਮੈਂ ਐਡਰੈਸ ਦਿੱਤੇ, ਸਭ ਕੁਝ ਤਾਂ ਕਰਵਾ ਦਿੱਤਾ। ਹੁਣ ਬੰਦਾ ਕਿਸੇ ਪਾਸੇ ਤੇ ਸਾਨੂੰ ਲਾਵੇ। ਤੈਨੂੰ ਪਤਾ ਫੋਨ ਨਹੀਂ ਕਰਦਾ ਇਹਨੂੰ ਅਰਜਨ, ਉਹਦੇ ਪਿਓ ਨੂੰ ਨਹੀਂ ਪਤਾ ਕਿਸੇ ਗੱਲ ਦਾ, ਉਹਦੇ ਨਾਲ ਤਾਂ ਕਦੀ ਵੀ ਨਹੀਂ ਗੱਲ ਹੋਈ, ਸਾਡੇ ਨਾਲ ਤਾਂ ਫਿਰ ਦੋ ਚਾਰ ਵਾਰੀ ਹੋਈ।
ਮੰਮੀ।
ਰੋਂਦੀ ਹੈ। ਹਾਂ ਵੇਖ, ਹਾਂ ਵੇਖ, ਹਾਂ ਵੇਖ, ਹੱਥੀਂ ਕੰਨੀ ਕੀ ਪਾਇਆ, ਹਾਂ ਵੇਖ, ਵੇਂਦੀ ਪਈ ਆ। ਜ਼ਿੰਦਗੀ ਬਰਬਾਦ ਹੋ ਗਈ ਮੇਰੀ ਕੁੜੀ ਦੀ। ਤੇ ਮੈਂ ਕੋਈ ਜਾਣ ਕੇ ਨਹੀਂ ਕੁਝ ਕੀਤਾ, ਇਹਨੇ ਕਿਹਾ ਸੀ ਵਿਆਹ ਕਰਨ ਨੂੰ, ਮੈਂ ਕਰਤਾ ਕਿ ਚੱਲ ਕੋਈ ਨਹੀਂ। ਵੇਖਿਆ ਇਹਨੇ ਸਾਰਾ ਕੁਝ ਸਮਝਿਆ, ਮੈਂ ਨਾਲ ਚੱਲ ਕੇ ਉਹਨੇ ਜੋ ਵਿਖਾਇਆ ਹੀ ਵੇਖ ਲਿਆ। ਹੁਣ ਤੂੰ ਵੇਖ ਲਾ, ਮੈਂ ਜੋ ਵਿਖਾਇਆ ਤੂੰ ਹੀ ਉਹ ਵੇਖ ਕੇ ਤੁਰੀ ਨਾ, ਅੱਗੋਂ ਤੈਨੂੰ ਸਭ ਚੰਗਾ ਹੀ ਮਿਲਿਆ ਨਾ। ਥੋੜਾ ਬਹੁਤਾ ਤਾਂ ਕਸ਼ਟ ਆਉਂਦਾ ਨਾ, ਇਹਦੇ ਤੇ ਕਸ਼ਟ ਕਾਹਦੇ, ਇਹਦੇ ਤੇ ਪਹਾੜ ਟੁੱਟ ਗਿਆ ਜਿਹਦਾ ਚੂਰਾ ਵੀ ਨਹੀਂ ਇਕੱਠਾ ਕਰ ਸਕਦੇ। ਮੈਂ ਕੀ ਉਹ ਬੰਦੇ ਨੂੰ ਕਵਾਂ, ਐਡਾ ਵੱਡਾ ਦਿਨ ਹੈ, ਸਰਗੀ ਵਿਚਾਰੀ ਨੇ ਕੱਲੀ ਨੇ ਬਹਿ ਕੇ ਖਾਧੀ, ਤੇ ਉਹੋ ਜਿਹੀ ਸੱਸ ਜਿਹੜੀ ਕੁਛ ਲਿਆ ਕੇ ਨਹੀਂ ਦਿੰਦੀ। ਮੇਰੀ ਧੀ ਦਾ ਦੁੱਖ ਤਾਂ ਸਮਝੋ, ਥੋੜਾ ਤਾਂ ਸਮਝੋ। ਇਸ ਦਿਨ ਤਿਉਹਾਰ ਤੇ ਬੰਦੇ ਨੇ ਪਤਾ ਹੀ ਮੇਰੇ ਟਾਈਮ ਕੀ ਸੀ, ਸਵੇਰੇ ਤੜਕੇ ਬੰਦੇ ਨੇ ਨਾਲ ਬਹਿ ਕੇ ਸਰਗੀ ਖਵਾਣੀ, ਸਵੇਰੇ ਚੂੜੀਆਂ ਹੋਰ ਸਜਾਣੀਆਂ, ਬੰਦਾ ਰਾਤ ਹੱਥ ਤੇ ਮਹਿੰਦੀ ਲਾ ਕੇ ਦਿੰਦਾ ਜਨਾਨੀ ਦੇ, ਜ਼ਰੂਰ ਥੋੜੀ ਜਿਹੀ ਲਾਏਗਾ, ਬਾਕੀ ਭਾਵੇਂ ਬਾਹਰੋਂ ਲਵਾ ਦੇ, ਉਹਨੇ ਸ਼ਗਨ ਕਰਨਾ ਆਪਣੀ ਜਨਾਨੀ ਦਾ। ਸਵੇਰੇ ਤੜਕੇ ਸੂਟ ਹੋਰ ਹੋਏਗਾ, ਦੁਪਹਿਰਾਂ ਨੂੰ ਜਦੋਂ ਕਥਾ ਸੁਣਨ ਜਾਂਦੀ ਆ ਉਦੋਂ ਸੂਟ ਹੋਰ ਹੋ ਜਾਂਦਾ ਹੈ, ਜਦੋਂ ਛਾਨਣੀ ਲੈ ਕੇ ਖਲੋ ਜਾਂਦੀ ਆ ਉਦੋਂ ਹੋਰ ਸ਼ਿੰਗਾਰ ਹੋ ਜਾਂਦਾ। ਉਦੋਂ ਹੁੰਦਾ ਵਾ ਹਮੇਸ਼ਾ ਲਾਵਾਂ ਵਾਲਾ, ਜਦੋਂ ਉਹਨੇ ਲਾਵਾਂ ਤੇ ਪਾਇਆ ਹੁੰਦਾ ਜ਼ਰੂਰ ਸ਼ਿੰਗਾਰ ਲੈਂਦੀਆਂ ਨੇ, ਅਸਲੀ ਸ਼ਿੰਗਾਰ ਹੀ ਉੱਥੇ ਹੁੰਦਾ ਵਾ। ਕਿੱਥੇ ਸ਼ਿੰਗਾਰ ਉਹਦੇ, ਉਹਨੇ ਕੋਈ ਚਾਅ ਹੀ ਨਹੀਂ ਉਹਦਾ ਰੱਖਦਾ। ਸਾਲ ਦਾ ਇੱਕ ਤਿਉਹਾਰ ਹੁੰਦਾ ਜਨਾਨੀ ਦਾ ਜਿਹੜਾ ਸਭ ਤੋਂ ਖਾਸ ਹੁੰਦਾ, ਦੀਵਾਲੀ ਹੋਵੇ, ਰੱਖੜੀ ਹੋਵੇ, ਲੋਹੜੀ ਹੋਵੇ, ਕੋਈ ਤਿਉਹਾਰ ਗਿਣ ਲਓ ਉਹ ਇੱਕ ਪਾਸੇ, ਕਰਵਾ ਚੌਥ ਦਾ ਤਿਉਹਾਰ ਇੱਕ ਪਾਸੇ ਜਨਾਨੀ ਦਾ। 16 ਸ਼ਿੰਗਾਰ ਕਹਿੰਦੇ ਪੂਰੇ ਕਰਨੇ ਚਾਹੀਦੇ ਨੇ, ਮੈਨੂੰ ਚਾਰ ਸ਼ਿੰਗਾਰ ਦੇ ਕੋਈ ਗਿਣਵਾ ਦੇ, ਮੈਂ ਕਿਹਨੂੰ ਕਵਾਂ? ਮੈਂ ਮਾਂ ਹੈ ਨਾ, ਮੇਰੀ ਮਮਤਾ ਹਰ ਪਲ ਡੁੱਲ ਡੁੱਲ ਜਾਂਦੀ। ਅੱਜ ਜਦੋਂ ਮੈਂ ਤਿਆਰ ਹੋਣ ਨਹੀਂ ਸੀ ਨਾ, ਇੱਕ ਇੱਕ ਚੀਜ਼ ਕਰਦੇ ਟਾਈਮ ਮੈਨੂੰ ਮੇਰੀ ਧੀ ਦਾ ਯਾਦ ਆਇਆ ਹਰ ਪਲ। ਮੇਰੀ ਧੀ ਕੀ ਕਰਦੀ ਹੋਏਗੀ, ਕੀ ਨਹੀਂ ਕਰਦੀ ਹੋਏਗੀ। ਸਿਮਰਤ, ਵੇ ਸੇਵਕ ਕਿੱਥੇ ਆ? ਵੇ ਵੇਖ ਲੋ ਕਿਤੇ ਜਾ ਕੇ ਉਹਨੂੰ, ਵੇ ਕੋਈ ਫੋਨ ਕਰ ਲੋ, ਕੋਈ ਥਾਣੇ ਚਲ ਜਾਓ, ਕਿਤੇ ਕੋਈ ਵਾਹ ਪੇਸ਼ ਲਾ ਲੋ। ਮੈਂ ਕੱਲੀ ਜਨਾਨੀ ਕੀ ਕਰੂੰਗੀ? ਜੇ ਉਹਦੇ ਪਿਓ ਨੂੰ ਪਤਾ ਲੱਗ ਗਿਆ, ਉਹਨੇ ਕਰ ਤਾਂ ਸਭ ਕੁਝ ਲੈਣਾ ਹੈ। ਪਰ ਜੋ ਤਮਾਸ਼ਾ ਲੱਗਣਾ ਨਾ, ਉਹ ਨਹੀਂ ਸਾਂਭਿਆ ਜਾਣਾ।
ਨਹੀਂ ਮੰਮੀ। ਮੰਮੀ।
ਚੁੱਪ ਕਰ ਜਾ ਬੱਚਿਆ, ਚੁੱਪ ਕਰ ਜਾ ਹਰਪ੍ਰੀਤ। ਜੇ ਏਦਾਂ ਰੋਏਂਗੀ ਨਾ ਤਾਂ ਮੈਂ ਵੀ ਟੁੱਟ ਜਾਵਾਂਗੀ। ਤੇਰੇ ਪਿਓ ਨੇ ਤੇਰੀ ਅੱਖਾਂ ਵੇਖ ਲੈਣੀ ਹੈ। ਚੁੱਪ ਕਰ ਜਾ।
ਉਹਨੂੰ ਨਾ ਕੋਸੋ ਸਿਮਰਤ, ਤੂੰ ਕੁਛ ਨਾ ਕਹੋ ਮੰਮੀ, ਉਹਨਾਂ ਕੋਲ ਜਿੰਨਾ ਹੋ ਪਾ ਰਿਹਾ ਉਹ ਕਰਦੇ ਪਏ ਨੇ।
ਦੇਖ ਸਿਮਰਤ, ਮੈਂ ਕੋਈ ਕੋਸਦੀ ਨਹੀਂ, ਤੂੰ ਮੇਰੀ ਹਾਲਤ ਸਮਝ ਅੰਦਰ ਦੀ। ਮੈਂ ਅੰਦਰੋਂ ਚਿੜੀ ਪਈ ਆ। ਮੈਂ ਚਾਹਨੀ ਬਸ ਪਰਦੇਸ ਹੈ ਨਾ, ਸਾਲ ਦੋ ਸਾਲ ਰਵੇ, ਮੈਂ ਵੇਟ ਕਰ ਲੂੰ। ਇਹਦੇ ਨਾਲ ਰੋਜ਼ ਗੱਲ ਤਾਂ ਕਰੇ, ਇਹਦੇ ਨਾਲ ਗੱਲ ਤਾਂ ਕਰੇ ਕਮ ਸੇ ਕਮ ਕਿ ਹਾਂਜੀ ਮੰਮੀ, ਮੈਂ ਗੱਲ ਕਰਦਾ। ਤੇ ਝੂਠ ਬੋਲਦੀ ਹੈ। ਇਹਦਾ ਚਿਹਰਾ ਪੜਿਆ ਮੈਂ ਅੱਜ, ਨਹੀਂ ਗੱਲ ਕਰਦਾ। ਆਹ ਹਾਲਤ ਨਾ ਹੁੰਦੀ, ਖੁਸ਼ੀ ਨਾ, ਖੁਸ਼ੀ ਜਿਹੜੀ ਜਨਾਨੀ ਦੀ ਨਜ਼ਰ ਆਂਦੀ ਹੈ। ਤੇਰੇ ਮਾਮੇ ਨੇ ਜਦੋਂ ਮੈਨੂੰ ਰਾਤੀ ਕਿਹਾ ਨਾ ਆ ਰਿਹਾ, ਤੇ ਸਵੇਰੇ ਜਦੋਂ ਕਹਤਾ ਮੈਂ ਨਹੀਂ ਆ ਸਕਦਾ, ਅੰਦਰੋਂ ਮਤਲਬ ਮੈਂ ਕਿਹਾ ਇੰਨੇ ਸਾਲਾਂ ਦਾ, 24 ਸਾਲਾਂ ਦਾ ਸਾਡਾ ਜਿਹੜਾ ਪਿਆਰ ਬਣਿਆ ਹੁੰਦਾ ਮੀਆਂ ਬੀਬੀ ਦਾ, ਜਿਹੜਾ ਇੱਕ ਕਰਵਾ ਚੌਥ ਨਹੀਂ ਮਿਸ ਹੋਇਆ, ਉਹ ਨਹੀਂ ਉਹਨੇ ਕਦੀ ਟੁੱਟਣ ਦਿੱਤਾ। ਹਾਂ, ਕਿਹੋ ਜਿਹਾ ਸਾਲ ਚੜਿਆ ਕਿ ਦੁੱਖ ਹੀ ਦੁੱਖ ਆਏ। ਤੇਰੇ ਮਾਮੇ ਨੇ ਆ ਕੇ ਜਦੋਂ ਮੈਨੂੰ ਝਟਕੇ ਨਾਲ ਬੁਲਾਇਆ ਨਾ, ਇੱਕ ਨਾ ਦੁਨੀਆ ਸਮੇਟ ਲੈਂਦੀ ਜਨਾਨੀ ਆਪਣੇ ਬੰਦੇ ਨਾਲ। ਸਭ ਕੁਝ ਉਹੀ ਹੈ, ਉਹਦੇ ਤੋਂ ਹੀ ਸ਼ੁਰੂ, ਉਹਦੇ ਤੋਂ ਹੀ ਖਤਮ। ਸਭ ਬੱਚੇ ਆਪੋ ਆਪਣੀ ਜਗ੍ਹਾ ਲੱਗ ਜਾਂਦੇ ਨੇ, ਆ ਬੁੱਢਾ ਬੁੱਢੀ ਐਂਡ ਰਹਿ ਜਾਂਦੇ ਆਪਣੇ ਆਪ 'ਚ। ਆਵੇ ਜੇ ਕਹਿੰਨੀ ਹੱਥ ਜੋੜ ਦੇਣੀ ਉਹਨੂੰ, ਸੇਵਕ ਨੂੰ ਆ ਕੇ ਕੋ ਵੇਖ ਲਵੇ। ਕਿੰਨੂੰ ਕਵਾਂ ਪੁੱਤ ਮੈਂ, ਮੇਰੀ ਕੁੜੀ ਦਾ ਘਰ ਵਸਾ ਦੋ। ਮੈਂ ਨੀਵੀਂ ਵੀ ਹੋ ਜਾਂਗੀ, ਕਹੋਗੇ ਕਿ ਮੈਂ ਆਪਣੇ ਮੂੰਹ ਤੇ ਤਾਲਾ ਲਾ ਲਾਂਗੀ, ਪਰ ਇਹਦਾ ਘਰ ਵਸਾ ਦੋ ਵਿਚਾਰੀ ਦਾ, ਇਹਦਾ ਘਰ ਵਸਾ ਦੋ।
ਕਿਆ
ਕਰੇਂਗੀ ਨਾ ਸੇਵਕ ਨੂੰ ਫੋਨ?
ਕਿਹਾ ਵਾ ਮਾਮੀ ਜੀ, ਉਹ ਕਰਨ ਨਹੀਂ ਦੇ ਆ, ਕਰਨਗੇ।
ਫੋਨ ਕਿਉਂ ਨਹੀਂ ਚੁੱਕਦਾ ਮੇਰਾ? ਤੇਰੇ ਨਾਲ ਨਹੀਂ ਹੁੰਦੀ ਗੱਲ ਉਹਦੀ, ਹੈ?
ਸਿਮਰਤ, ਤੂੰ ਨੇ ਕਿਹਾ ਤੇ ਹੈਗਾ, ਉਹਦੀ ਗੱਲ ਹੋਈ ਹੈ, 10 ਵਾਰੀ ਫੋਨ ਆ ਗਏ ਤੈਨੂੰ, ਤੇ ਤੂੰ ਕਹਿ ਨਾ ਮਾਮੀ ਨੂੰ ਫੋਨ ਕਰੇ।
ਮੇਰਾ ਤਾਂ ਬੋਲ ਬੋਲ ਗਲਾ ਹੀ ਸੁੱਕ ਗਿਆ ਵਾ।
ਬਸ ਕਰੋ ਮੰਮੀ। ਹੁਣ ਤੇ ਇਹ ਹਾਲਤ ਮੈਂ ਤੁਹਾਡੇ ਨਾਲ ਮਜ਼ਾਕ ਵੀ ਨਹੀਂ ਕਰ ਸਕਦੀ ਹੈਗੀ।
ਤੁਸੀਂ ਨਾ ਜਾਓ ਮਾਮਾ ਜੀ ਲਾਗੇ ਜਾ ਕੇ ਬੈਠੋ, ਮੈਂ ਹਰਪ੍ਰੀਤ ਨਾਲ 2 ਮਿੰਟ ਗੱਲ ਕਰ ਲਾਂ।
ਹਾਂ, ਹਰਪ੍ਰੀਤ, ਸਾਰੀ ਗੱਲ ਕਰ ਲੈ, ਕਿਤੇ ਮਾਮਾ ਅੰਦਰ ਨਾ ਆ ਜਾਏ ਹੈ।
ਆਹੋ, ਜਾਓ ਤੁਸੀਂ।
ਮੈਂ ਤੇਰੇ ਪਿਓ ਕੋ ਬਵਾਂ ਜਾ ਕੇ ਗੱਲ ਕਰ ਲਾਂ। ਸੇਵਕ ਨਾਲ ਗੱਲ ਕਰਨੀ ਹੈ, ਹੁਣੇ ਕਰੀ ਇੱਕ ਫੋਨ ਉਹਨੂੰ।
ਹਾਂਜੀ ਹਾਂਜੀ।
ਹੈ, ਤੂੰ ਵੀ ਗੱਲ ਕਰੀ ਸੇਵਕ ਨਾਲ, ਠੀਕ ਹੈ?
ਦੀਦੀ, ਮੇਰੀ ਗੱਲ ਸੁਣੋ, ਮਾਮੀ ਦੇ ਸਾਹਮਣੇ ਮੈਂ ਇਸ ਕਰਕੇ ਨਹੀਂ ਗੱਲ ਕੀਤੀ, ਪਰ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਉਹਨਾਂ ਤੱਕ ਕੋਈ ਗੱਲ ਨਹੀਂ ਪਹੁੰਚਣ ਦਿਓਗੇ।
ਏਦਾਂ ਦੀ ਕਿਹੜੀ ਗੱਲ ਹੈ ਸਿਮਰਤ?
ਤੁਸੀਂ ਪਹਿਲਾਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਮਾਮੀ ਦੇ ਕੰਨੀ ਕੋਈ ਗੱਲ ਤੱਕ ਨਹੀਂ ਜਾਣ ਦਿਓਗੇ। ਪਹਿਲਾਂ ਕਹੋ ਨਾ, ਮੈਨੂੰ ਵਚਨ ਦਿਓ।
ਹਾਂ ਸਿਮਰਤ, ਅੱਗੇ ਕਿਹੜੀ ਮੈਂ ਗੱਲ ਕਰਦੀ ਆ? ਤੂੰ ਵਿਸ਼ਵਾਸ ਕਰ ਮੇਰੇ ਤੇ। ਕੀ ਹੋਇਆ?
ਦੀਦੀ, ਮੇਰੀ ਗੱਲ ਸੁਣੋ।
ਹਾਂ।
ਵੈਸੇ ਤਾਂ ਮਾਮੀ ਠੀਕ ਹੀ ਕਹਿੰਦੀ ਆ। ਚਲੋ ਮਾਮੀ ਦਾ ਫੋਨ ਤੇ ਪਿਛਲੇ ਕਾਫੀ ਦਿਨਾਂ ਤੋਂ ਨਹੀਂ ਚੁੱਕਣ ਦੇ। ਸੇਵਕ ਦੀ ਮੇਰੀ ਵੀ 2 ਦਿਨ ਹੋ ਗਏ ਗੱਲ ਨਹੀਂ ਹੋਈ।
ਕਿਉਂ? ਹੋ ਤੂੰ ਝੂਠ ਕਿਉਂ ਬੋਲਿਆ ਇਸ ਤਰ੍ਹਾਂ?
ਦੀਦੀ, ਜਿੰਨੇ ਦਿਨਾਂ ਤੋਂ ਗਏ ਨਾ, ਮੇਰੀ ਹਰ ਰੋਜ਼ ਗੱਲ ਹੁੰਦੀ, ਸਵੇਰੇ ਸ਼ਾਮ ਗੱਲ ਹੁੰਦੀ ਆ। ਬਸ ਪਿਛਲੇ 2 ਦਿਨਾਂ ਤੋਂ ਗੱਲ ਨਹੀਂ ਹੋਈ ਤੇ ਇਸੇ ਕਰਕੇ ਨਾ ਸਾਡੇ ਘਰੇ ਵੀ ਬਹੁਤ ਕਲੇਸ਼ ਪੈਣ ਡਿਆ। ਮੰਮੀ ਮੇਰੀ ਵੀ ਮੇਰੇ ਨਾਲ ਬਹੁਤ ਲੜਨ ਝਗੜਨ ਡਏ ਆ।
ਪਰ ਕਾਹਦੀ ਗੱਲੋਂ? ਤੇਰੇ ਨਾਲ ਕਿਉਂ ਲੜਦੇ ਝਗੜਦੇ ਪਏ ਆ? ਕਿਸੇ ਨੂੰ ਫੋਨ ਕਰ ਜਿੱਥੇ ਗਿਆ ਉਹ, ਕਿੱਥੇ ਜੈਪੁਰ ਗਿਆ ਨਾ, ਤੇ ਕੋਈ ਰਿਸ਼ਤੇਦਾਰ ਨੂੰ ਫੋਨ ਕਰ ਜਿੱਥੇ ਗਿਆ।
ਨਹੀਂ ਦੀਦੀ, ਉਹ ਜੈਪੁਰ ਨਹੀਂ।
ਫਿਰ?
ਉਹ ਅਮਰੀਕਾ ਗਏ ਆ।
ਸੱਚੀ? ਮੇਰੇ ਅਰਜਨ ਕੋਲ ਗਿਆ?
ਹੌਲੀ ਹੌਲੀ, ਹਾਂਜੀ।
ਮੰਮੀ ਨੂੰ ਨਹੀਂ ਦੱਸਣਾ?
ਨਹੀਂ ਨਹੀਂ, ਤੁਹਾਨੂੰ ਮੈਂ ਦੱਸਦੀ ਆ।
ਮੇਰੇ ਅਰਜਨ ਕੋਲ ਗਿਆ ਸੇਵਕ?
ਹਾਂਜੀ।
ਅੱਛਾ।
ਮੇਰੀ ਗੱਲ ਸੁਣੋ, ਮੈਂ ਅਰਜਨ ਨੂੰ ਉੱਥੇ ਅੱਖੀ ਵੇਖ ਵੀ ਲਿਆ, ਉਹਨਾਂ ਨੇ ਮੈਨੂੰ ਵੀਡੀਓ ਕਾਲ ਤੇ ਵਿਖਾ ਵੀ ਦਿੱਤਾ ਵਾ।
ਅੱਛਾ।
ਪਰ ਗੱਲ ਦੱਸਾਂ ਕੀ ਹੈ ਦੀਦੀ, ਸਭ ਕੁਝ ਤਾਂ ਸਹੀ ਚੱਲਣ ਦਿਆ ਸੀ, ਪਰ ਪਤਾ ਨਹੀਂ ਪਿਛਲੇ 2 ਦਿਨਾਂ ਤੋਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਣ ਦੀ।
ਹਾਂ। ਹਾਂ।
ਮੈਨੂੰ
ਸੇਵਕ ਦੀ? ਉਹ ਕੋਈ ਗੱਲ ਨਹੀਂ, ਮੇਰੀ ਕਿਹੜੀ ਹੁੰਦੀ ਅਰਜਨ ਨਾਲ। ਫਿਰ ਕੀ ਅੱਜ ਤੇਰਾ 2 ਦਿਨ ਨਹੀਂ ਆਇਆ ਫੋਨ, ਉਹ ਨੈਟਵਰਕ ਪ੍ਰੋਬਲਮ ਹੋਏਗੀ, ਬਿਜ਼ੀ ਹੋਏਗਾ। ਚੱਲ ਸ਼ੁਕਰ ਹੈ ਸੇਵਕ ਅਰਜਨ ਮੇਰੇ ਕੋਲ ਪਹੁੰਚ ਗਿਆ। ਹੁਣ ਲੈ ਕੇ ਹੀ ਆਊਗਾ ਉਹਨੂੰ, ਜਾਂ ਤਾਂ ਉਹਨੂੰ ਸਿੱਧਾ ਕਰਕੇ ਲੈ ਕੇ ਆਏਗਾ ਜਾਂ ਮੈਨੂੰ ਬੁਲਾਏਗਾ। ਹਾਏ ਸ਼ੁਕਰ ਸਿਮਰਤ, ਸੱਚੀ ਤੂੰ ਮੇਰੀ ਬੜੀ ਵੱਡੀ ਪ੍ਰੋਬਲਮ ਸੋਲਵ ਕਰਤੀ। ਪਰ ਗੱਲ ਤੇ ਵੈਸੇ ਆਹੋ, ਤੇਰੇ ਨਾਲ ਕਿਉਂ ਨਹੀਂ ਗੱਲ ਕਰਦਾ ਪਿਆ ਸੇਵਕ?
ਦੀਦੀ। ਦੀਦੀ, ਇਹੋ ਗੱਲ ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਸੇਵਕ ਇੰਨੇ ਦਿਨਾਂ ਦੇ ਗਏ ਆ, ਉਹਨਾਂ ਨੇ ਸਵੇਰੇ ਸ਼ਾਮ ਫੋਨ ਕਰਕੇ ਪੁੱਛਦੇ ਹੁੰਦੇ ਸੀ ਮੈਨੂੰ, ਆ ਬਸ ਪਿਛਲੇ 2 ਦਿਨਾਂ ਤੋਂ ਗੱਲ ਨਹੀਂ ਹੋਈ।
ਕੋਈ
ਤੁਹਾਨੂੰ ਪਤਾ ਸੱਸ ਮੇਰੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਾ ਨਾ, ਉਹ ਤੇ ਮੇਰੇ ਨਾਲ ਆਪ ਨਹੀਂ ਦੇ ਗੱਲ ਕਰਨ। ਇਹ ਪਤਾ ਨਹੀਂ ਕਿੱਦਾਂ ਬਸ ਆਪਣਾ ਮਨ ਬੰਨ ਕੇ ਹਰ ਚੀਜ਼ ਮੇਰੇ ਲਈ ਉਹਨਾਂ ਨੇ ਕਰਵਾ ਚੌਥ ਤੇ ਪੂਰੀ ਕੀਤੀ ਆ ਕਿ ਨਹੀਂ ਕਿ ਦੁਨੀਆ ਦਾ ਮੂੰਹ ਰੱਖਣਾ ਵਾ। ਨਹੀਂ ਤੇ ਮੰਮੀ ਜਮਾਂ ਮੇਰੇ ਨਾਲ ਅੰਦਰੋਂ ਬੁਲਾਉਣ ਕਲਾਉਣ ਨਹੀਂ ਦੇ, ਖੁਸ਼ ਵੀ ਨਹੀਂ ਹੈਗੇ ਮੇਰੇ ਨਾਲ, ਸਿਰਫ ਇਸ ਕਰਕੇ ਕਿਉਂਕਿ ਸੇਵਕ ਉਹਨਾਂ ਨੂੰ ਦੱਸ ਕੇ ਨਹੀਂ ਗਿਆ। ਸੇਵਕ ਨੇ ਸਿਰਫ ਮੈਨੂੰ ਦੱਸਿਆ ਸੀ ਤੇ ਅਸੀਂ ਤੁਹਾਨੂੰ ਇਸ ਕਰਕੇ ਨਹੀਂ ਦੱਸਣਾ ਚਾਹੁੰਦੇ ਸੀ, ਸਾਨੂੰ ਇਹੀ ਕਿ ਜਾਂ ਤੇ ਅਰਜਨ ਨੂੰ ਇੱਥੇ ਲੈ ਕੇ ਆਈਏ ਜਾਂ ਤੇ ਫਿਰ ਤੁਹਾਨੂੰ ਉਹਨਾਂ ਕੋਲ ਬਾਹਰ ਭੇਜੀਏ।
ਤੇ ਤੇਰੀ ਸੱਸ ਨੂੰ ਹੁਣ ਪਤਾ ਲੱਗ ਗਿਆ ਉਹ ਅਮਰੀਕਾ ਹੈ?
ਹਾਂਜੀ, ਇਸੇ ਕਰਕੇ ਤੇ ਮੰਮੀ ਮੇਰੇ ਨਾਲ ਨਹੀਂ ਬੁਲਾਉਣ ਕੋਲ ਦੇ। ਉਹਨਾਂ ਦੇ ਤੇ ਮਨ 'ਚ ਇਹੋ ਹੀ ਆ ਕਿ ਜਦੋਂ ਦਾ ਸੇਵਕ ਠੀਕ ਹੋਇਆ ਨਾ, ਉਹਨਾਂ ਦੀ ਗੱਲ ਘੱਟ ਤੇ ਮੇਰੀ ਗੱਲ ਜ਼ਿਆਦਾ ਸੁਣਦਾ। ਪਰ ਦੀਦੀ, ਸੇਵਕ ਨਾ ਬਹੁਤ ਜਿੱਦੀ ਆ। ਜਿਹੜੀ ਗੱਲ ਦਾ ਉਹਨਾਂ ਨੇ ਇੱਕ ਵਾਰੀ ਕਿਸੇ ਨੂੰ ਕਹਿ ਤਾ ਨਾ, ਉਹ ਭਾਵੇਂ ਜਿੱਦਾਂ ਮਰਜ਼ੀ ਵਚਨ ਦੇਣ, ਇੱਕ ਵਾਰੀ ਦੇਤਾ ਨਾ, ਉਹ ਜ਼ੁਬਾਨ ਤੋਂ ਮੁੱਕਰਦੇ ਨਹੀਂ ਹੁੰਦੇ। ਉਹਨਾਂ ਨੇ ਉਹ ਚੀਜ਼ ਪੂਰੀ ਕਰਨੀ ਹੀ ਹੁੰਦੀ ਆ, ਕਿਸੇ ਵੀ ਤਰੀਕੇ ਨਾਲ ਕਰਨ ਉਹ।
ਉਹ ਮੇਰੇ ਕਰਕੇ ਗਿਆ ਹੈ ਨਾ।
ਯਾਰ ਦੀਦੀ, ਤੁਹਾਡੇ ਕਰਕੇ ਆ, ਉਹ ਤੁਹਾਡੀ ਖੁਸ਼ੀਆਂ ਚਾਹੁੰਦੇ ਆ। ਉਹਨਾਂ ਨੂੰ ਇਹ ਕਿ ਜੇ ਭੈਣ ਬਣਾਇਆ ਨਾ, ਮੈਂ ਆਪਣੇ ਭਰਾ ਹੋਣ ਦਾ ਹਰ ਇੱਕ ਫਰਜ਼ ਪੂਰਾ ਕਰਾਂ।
ਸਿਮਰਤ, ਤੂੰ ਮੇਰੇ ਕਰਕੇ ਇਦਾਂ ਸੇਵਕ ਤੋਂ ਦੂਰ ਹੋ ਗਈ ਆ, ਉਹਦੇ ਲਈ ਸੌਰੀ, ਪਰ
ਦੀਦੀ ਮੇਰੀ ਗੱਲ ਸੁਣੋ, ਇਹ 'ਚ ਤੁਹਾਡਾ ਕੋਈ ਕਸੂਰ ਨਹੀਂ ਆ। ਮੈਂ ਤਾਂ ਤੁਹਾਨੂੰ ਕਿਹਾ ਵਾ ਕਿ ਸੇਵਕ ਹੈ ਹੀ ਇਦਾਂ ਦੇ ਆ, ਉਹਨਾਂ ਨੇ ਜਿਹੜੀ ਗੱਲ ਕਹਿ ਤੀ ਨਾ, ਉਹਨਾਂ ਨੇ ਪੁਗਾਉਣੀ ਹੀ ਹੁੰਦੀ ਆ। ਫਿਰ ਨਾ ਮੇਰੀ ਚੱਲਣੀ, ਨਾ ਮੰਮੀ ਚੱਲਣੀ, ਨਾ ਤੁਹਾਡੀ ਚੱਲਣੀ। ਬਸ ਕਹਿ ਤਾ ਤਾਂ ਉਹਨੇ ਪੂਰਾ ਕਰਨਾ ਹੀ ਹੁੰਦਾ ਵਾ।
ਪਰ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਸਿਮਰਤ। ਮੈਂ ਸਮਝਦੀ ਹਾਂ ਜਦੋਂ ਗੱਲ ਨਹੀਂ ਹੁੰਦੀ ਆਪਣੇ ਘਰ ਵਾਲੇ ਦੇ ਨਾਲ, 2 ਦਿਨ ਕਹਿਣੇ ਸੌਖੇ ਹੈ। ਅੱਜ ਤੇ ਇੰਨਾ ਵੱਡਾ ਦਿਨ ਸੀ, ਅੱਜ ਵੀ ਨਹੀਂ ਗੱਲ ਹੋਈ, ਅੱਧੀ ਦਿਹਾੜੀ ਬੀਤ ਗਈ ਹੈ।
ਨਹੀਂ ਦੀਦੀ। ਅੱਜ ਵੀ ਨਹੀਂ ਮੇਰੀ ਉਹਨਾਂ ਨਾਲ ਗੱਲ ਹੋਈ। ਤੁਹਾਨੂੰ ਕੀ ਪਤਾ ਮੈਂ ਆਪਣਾ ਅੰਦਰੋਂ ਅੰਦਰ ਹੀ ਕਿੱਦਾਂ ਘੁੱਟੀ ਫਿਰਦੀ ਆ। ਮੈਂ ਤੇ ਬਸ ਉੱਪਰੋਂ ਖੁਸ਼ ਹੀ ਆ ਵੀ ਮਾਮਾ ਜੀ ਨੂੰ ਵਿਖਾਉਣ ਕਰਕੇ ਕਿ ਚਲੋ ਮਾਮਾ ਜੀ ਇੰਨੇ ਟਾਈਮ ਬਾਅਦ ਆਏ ਆ, ਪਰ ਮੈਨੂੰ ਪੁੱਛ ਕੇ ਵੇਖੋ ਅੰਦਰੋਂ ਮੈਂ ਵੀ ਕਿੰਨਾ ਘੁੱਟਣ ਦੀ। ਮੈਂ ਆਪਣਾ ਆਪ ਪਤਾ ਨਹੀਂ ਕਿੱਦਾਂ ਲੁਕਾਉਣ ਕਿ ਨਹੀਂ, ਇਹਨਾਂ ਤੱਕ ਨਾ ਕੋਈ ਗੱਲ ਪਹੁੰਚੇ, ਮਾਮੀ ਤੱਕ ਨਾ ਕੋਈ ਕੰਨੋਂ ਕੰਨ ਖਬਰ ਪਹੁੰਚੇ, ਕਿਉਂਕਿ ਉਹਨੇ ਮੈਨੂੰ ਕਿਹਾ ਸੀ ਕਿ ਜਿੰਨਾ ਚਿਰ ਤੱਕ ਮੈਂ ਉੱਥੋਂ ਵਾਪਸ ਨਹੀਂ ਨਾ ਆ ਜਾਂਦਾ ਜਾਂ ਅਰਜਨ ਨੂੰ ਇੱਥੇ ਲੈਣ ਨਹੀਂ ਆਉਂਦਾ, ਓਨਾ ਚਿਰ ਤੱਕ ਤੇਰੀ ਮਾਮੀ ਦੇ ਮੱਥੇ ਨਹੀਂ ਲੱਗਣਾ ਤੇ ਨਾ ਤੇਰੀ ਮਾਮੀ ਨਾਲ ਮੈਂ ਕੋਈ ਗੱਲ ਕਰਨੀ।
ਸਿਮਰਤ, ਹੁਣ ਮੇਰੀ ਗੱਲ ਸੁਣ, ਆਪਣਾ ਮੂੰਹ ਠੀਕ ਕਰ, ਆਪਣਾ ਮੂਡ ਠੀਕ ਕਰ। ਮੰਮੀ ਨੇ ਜਾਂ ਪਾਪਾ ਨੇ ਕੋਈ ਗੱਲ ਪਤਾ ਲੱਗ ਗਈ ਨਾ ਸਾਡੇ ਫੇਸ ਤੋਂ, ਤੂੰ ਸਮਝਦੀ ਆ ਨਾ ਮੈਂ ਕੀ ਕਰਦੀ ਪਈ ਆ?
ਹਾਂਜੀ ਹਾਂਜੀ।
ਤੂੰ ਠੀਕ ਕਰ ਆਪਣੇ ਆਪ ਨੂੰ ਤੇ ਚਲ ਆ ਬਾਹਰ ਚਲੀਏ।
ਹਾਂਜੀ ਚਲੋ। ਮੇਰੀ ਗੱਲ ਸੁਣੋ, ਮਾਮੀ ਤੱਕ ਨਾ ਪਲੀਜ਼ ਇਹ ਗੱਲ ਜਾਵੇ, ਨਹੀਂ ਤੇ ਤੁਹਾਨੂੰ ਪਤਾ ਸੇਵਕ ਦਾ ਸੁਭਾਅ ਕਿੱਦਾਂ ਦਾ, ਉਹਨਾਂ ਨੇ ਮੈਨੂੰ ਬਹੁਤ ਗੁੱਸੇ ਹੋਣਾ ਜੇ।
ਮੈਂ ਤੇ ਕਹਿੰਦੀ ਸਗੋਂ ਮੰਮੀ ਨੂੰ ਦੱਸ ਦੇ।
ਨਾ, ਉਹਨਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਸੇਵਕ ਨੇ ਮੈਨੂੰ ਕਿਹਾ ਵਾ ਕਿ ਜਿੰਨਾ ਚਿਰ ਤੱਕ ਪੂਰੀ ਗੱਲ ਨਹੀਂ ਨਾ ਪਤਾ ਹੁੰਦੀ, ਓਨਾ ਚਿਰ ਤੱਕ ਕੁਝ ਨਹੀਂ ਕਿਸੇ ਨੂੰ ਦੱਸੀ।
ਯਾਰ, ਮਾਂ ਮੇਰੀ ਤੈਨੂੰ ਕੋਸੀ ਜਾਂਦੀ ਪਈ ਐ, ਸਗੋਂ ਇਹੀ ਟਾਈਮ ਉਹਨੂੰ ਦੱਸ ਕਿ ਮੈਂ ਤੁਹਾਡੇ ਵਾਸਤੇ ਕੀ ਕੁਝ ਕਰਦੇ ਪਏ ਅਸੀਂ।
ਕੋਈ ਗੱਲ ਨਹੀਂ। ਨਹੀਂ ਦੀਦੀ, ਮੈਂ ਉਹਨਾਂ ਦੇ ਮੂੰਹ ਨੂੰ ਥੋੜੀ ਕੁਝ ਕਰਨੀ ਆ, ਤੁਹਾਨੂੰ ਵੀ ਪਤਾ ਵਾ ਜੇ ਮੈਂ ਕੁਝ ਕਰਨੀ ਨਾ ਸਿਰਫ ਤੁਹਾਡੇ ਮੂੰਹ ਨੂੰ ਕਰਨੀ, ਕਿਉਂਕਿ ਤੁਸੀਂ ਮੇਰੀ ਭੈਣ ਜੇ, ਤੁਹਾਨੂੰ ਮੈਂ ਆਪਣੀ ਭੈਣ ਦਾ ਦਰਜਾ ਦੇਣੀ ਆ ਤੇ ਉਹਨੇ ਵੀ ਤੁਹਾਨੂੰ ਆਪਣੀ ਭੈਣ ਬਣਾਇਆ ਵਾ। ਤੂੰ ਮੁੱਕਰਦਾ ਨਹੀਂ ਦੀਦੀ ਕਿਸੇ ਵੀ ਗੱਲ ਤੋਂ।
ਤੂੰ ਸਿਮਰਤ, ਤੈਨੂੰ ਨਹੀਂ ਮੈਂ ਅੱਜ ਤੱਕ ਸਮਝ ਪਾਈ। ਤੂੰ ਛੋਟੇ ਹੁੰਦੇ ਤੋਂ ਲੈ ਕੇ ਜੋ ਸਾਡੇ ਘਰ ਰਹੀ ਹੈ, ਉਦੋਂ ਵੀ ਤੇਰੀਆਂ ਗੱਲਾਂ ਵੱਲੀਆਂ ਸੀ ਤੇ ਹੁਣ ਵੀ ਤੂੰ ਕਿਸੇ ਦਾ ਸੋਚਦੀ ਹੈ। Thank you. ਚਲ ਆ ਚਲੀਏ ਬਾਹਰ।
ਚਲੋ ਚੰਗਾ ਫਿਰ ਸਿਮਰਤ, ਗੁਰਜੀਤ ਭੈਣ ਜੀ ਨੂੰ ਤਾਂ ਮੈਂ ਮਿਲ ਕੇ ਹੀ ਜਾਣਾ ਸੀ, ਕਹਿ ਦੇ ਫਿਰ ਅਸੀਂ ਆਏ ਸਾਂ। ਠੀਕ ਹੈ, ਚਲੋ ਆਓ ਚੱਲੀਏ।
ਚੱਲ ਚੰਗਾ ਪੁੱਤ, ਚੱਲਦਾ ਮੈਂ।
ਠੀਕ ਹੈ ਮਾਮਾ ਜੀ, ਆਉਂਦੇ ਜਾਂਦੇ ਰਿਹਾ ਕਰੋ।
ਜ਼ਰੂਰ ਜ਼ਰੂਰ ਆਵਾਂਗੇ ਆਵਾਂਗੇ, ਕਿਉਂ ਨਹੀਂ ਗੀ। ਹੁਣ ਨਾ ਥੋੜਾ ਮੈਂ ਬਿਜ਼ੀ ਆ, ਕੰਮ ਜਾਣਾ ਵਾ, ਨਾਲੇ ਯਾਰ ਵੀਰ ਭਰਾਵਾਂ ਨੂੰ ਮਿਲ ਲਈਏ।
ਤੇ ਮੈਂ ਕਹਿੰਦੀ ਥੋੜਾ ਚਿਰ ਹੋਰ ਰੁਕ ਜਾਂਦੇ।
ਨਹੀਂ ਨਹੀਂ, ਹੁਣ ਇਹਨਾਂ ਨੇ ਜਾਣਾ, ਆਪਣੇ ਭਰਾਵਾਂ ਵੱਲੋਂ ਵੀ ਮਿਲਣਾ, ਮੈਂ ਵੀ ਜਰਾ ਪੇਕੇ ਹੋ ਕੇ ਆਣਾ। ਮੈਂ ਕੁੜੀ ਨਾਲ ਹੈ, ਇਹਨੂੰ ਵੀ ਮਿਲਾ ਲਿਆਵਾਂਗੀ। ਸਾਰੇ ਪਾਸੇ ਹੋਈ ਹੈ, ਮੁੜ ਕੇ ਤੇਰੇ ਮਾਮੇ ਨੇ ਫੇਰ ਦਿੱਲੀ ਕਿਹੜੇ ਵੇਲੇ ਨਿਕਲ ਜਾਣਾ ਪਤਾ ਨੀ ਲੱਗਣਾ। ਫਿਰ ਪਤਾ ਨਹੀਂ 6 ਮਹੀਨਿਆਂ ਨੂੰ ਆਉਂਦੇ, ਲੋਹੜੀ ਨੂੰ ਆਉਂਦੇ, ਕਦੋਂ ਆਉਂਦੇ ਨੇ ਪਤਾ ਥੋੜੀ ਹੁੰਦਾ। ਕੀ ਪਤਾ ਤੇਰੇ ਘਰ ਜਦੋਂ ਖੁਸ਼ੀ ਆਏਗੀ ਉਦੋਂ ਆਉਣਗੇ। ਠੀਕ ਹੈ, ਚੰਗਾ ਹੁਣ ਚੱਲਦੇ ਆ, ਧਿਆਨ ਰੱਖੀ ਆਪਣਾ।
ਚੱਲ ਤੂੰ ਆਪਦਾ ਖਿਆਲ ਰੱਖੀ, ਠੀਕ ਹੈ।
ਹਾਂਜੀ।
ਆ ਹਰਪ੍ਰੀਤ।
ਆ ਰਹੀ ਮੰਮਾ, ਤੂੰ ਆਈ ਫਿਰ? ਨਹੀਂ ਸੱਚ, ਮੈਂ ਹੀ ਆਉਂਗੀ। ਧਿਆਨ ਰੱਖੀ।